ਹੈਲੋ, ਹਾਂਜੀ ਦੋਸਤੋ, ਦੇਖੋ ਜੀ, ਆਪਾਂ ਲਾਇਆ ਸੀ ਕਿਆਰੀ 'ਚ ਸਬਜ਼ੀ। ਆਪਣੀ ਸਬਜ਼ੀ ਪਾਲਕ ਵਗੈਰਾ ਹੋ ਚੁੱਕੀ ਹੈ, ਬਹੁਤ ਘੈਂਟ ਜ਼ਬਰਦਸਤ। ਤੇ ਨਾਲ ਹੀ ਲਾਇਆ ਹੋਇਆ ਧਨੀਆ ਵੀ ਆਪਣਾ ਹੁਣ ਗਰੋਥ ਕਰ ਰਿਹਾ। ਮੂਲੀਆਂ ਲਾਈਆਂ ਸੀ, ਨਾਲ ਮੂਲੀਆਂ, ਧਨੀਆ ਤੇ ਪਾਲਕ ਵਗੈਰਾ ਸਭ ਚੱਲ ਪਿਆ। ਪਾਲਕ ਆਪਣੀ ਬਹੁਤ ਗਰੋਥ ਕਰ ਰਹੀ ਹੈ। ਗਰੋਥ ਸਾਰਾ ਪਾਣੀ ਨਾਲ ਹੀ ਕਰਦੀ ਹੈ। ਡੇਲੀ ਦਾ ਇਹਨੂੰ ਪਾਣੀ ਚਾਹੀਦਾ, ਉਹ ਪਾਣੀ ਨਾਲ ਹੀ ਵੱਧਦਾ ਹੈ। ਅਸਲ ਪੱਤਿਆਂ ਦੇ ਵਿੱਚ ਹੁੰਦੀ ਪਾਣੀ ਹੈ, ਪਾਲਕ ਦੇ ਪੱਤਿਆਂ ਦੇ ਵਿੱਚ। ਇੱਧਰ ਆਪਣੀ ਬੈਂਗਣੀ ਦੀ ਸਬਜ਼ੀ, ਬੈਂਗਣੀ ਦਾ ਬੂਟਾ ਇਹ ਬੜੀ ਗਰੋਥ ਕਰ ਰਿਹਾ। ਇਹਦੇ ਉੱਤੋਂ ਲਗਭਗ 30-35 ਕਿਲੋ ਬੈਂਗਣ ਲੱਗੇ ਹੋਣੇ ਆ, ਵੱਧ ਭਲਾਂ ਦੀ ਲੱਗੇ ਹੋਣਾ। ਦੂਜੇ ਤੀਜੇ ਦਿਨ ਇਹਦੇ ਉੱਤੇ ਲਹਿ ਜਾਂਦੇ ਆ। ਬਹੁਤ ਜ਼ਬਰਦਸਤ ਬੂਟਾ ਬੈਂਗਣਾਂ ਦਾ ਇਹ। ਇਹਨੂੰ ਲਾਏ ਨੂੰ ਹੋ ਗਏ 3 ਸਾਲ, 3 ਸਾਲ ਪੁਰਾਣਾ ਬੂਟਾ ਇਹ। ਲਗਾਤਾਰ ਇਹਦੇ ਉੱਤੇ ਬੈਂਗਣੀ ਲੱਗ ਰਹੀ ਹੈ, ਬਹੁਤ ਘੈਂਟ ਬੈਂਗਣੀ, ਲੰਮੀ ਲੰਮੀ। ਹੁਣ ਥੋੜ੍ਹਾ ਜਿਹਾ ਇਹ ਉਹ ਹੋ ਗਿਆ, ਕਿਉਂਕਿ ਠੰਡ ਦੇ ਮੌਸਮ ਦੇ ਵਿੱਚ ਆ ਕੇ ਇਹਦੇ ਪੱਤੇ ਜਿਹੇ ਮੁਰਝਾਉਣ ਲੱਗ ਗਏ। ਗਰਮੀ ਦੇ ਵਿੱਚ ਜ਼ਿਆਦਾ ਗਰੋਥ ਕਰਦਾ ਇਹ, ਪਰ ਠੰਡ ਦੇ ਵਿੱਚ ਆ ਕੇ ਥੋੜ੍ਹਾ ਜਿਹਾ ਹੁਣ ਫਰਕ ਪੈਣ ਲੱਗ ਗਿਆ ਇਹਦੇ ਵਿੱਚ। ਥੋੜ੍ਹੇ ਪੱਤੇ ਜੀ ਕਾਲੇ ਜਿਹੇ, ਡਾਰਕ ਜਿਹੇ ਹੋਣ ਲੱਗ ਗਏ, ਕਿਉਂਕਿ ਮੌਸਮ ਨਹੀਂ ਹੈਗਾ। ਮੌਸਮ ਦੇ ਹਿਸਾਬ ਨਾਲ ਬੂਟਾ ਹੁਣ ਪੱਤੇ ਥੋੜ੍ਹੇ ਥੱਲੇ ਵੀ ਸੁੱਟ ਸਕਦਾ ਤੇ ਪਰ ਫੁੱਲਾਂ ਦੇ ਵਿੱਚ ਕੋਈ ਕਮੀ ਨਹੀਂ ਹਜੇ ਤੱਕ, ਫੁੱਲ ਉਵੇਂ ਹੀ ਲੱਗੀ ਜਾਂਦੇ ਇਹਦੇ। ਇੱਧਰ ਮੂਲੀਆਂ ਆਪਣੀਆਂ ਗਰੋਥ ਕਰ ਰਹੀਆਂ ਹੌਲੀ ਹੌਲੀ ਤੇ ਵਰਨੀਆਂ ਸ਼ੁਰੂ ਹੋ ਗਈਆਂ। ਧਨੀਆ ਜਿਹੜੇ ਹਿਸਾਬ ਨਾਲ ਬੀਜਿਆ ਸੀ, ਥੋੜ੍ਹਾ ਜਿਹਾ ਘੱਟ ਉੱਗ ਰਿਹਾ, ਧਨੀਏ ਦੀ ਗਰੋਥ ਘੱਟ ਹੈ। ਦੇਖੋ ਜੀ, ਧਨੀਆ ਛੋਟਾ ਛੋਟਾ ਹੋਇਆ ਹਜੇ, ਵੱਡਾ ਨਹੀਂ ਹੋਇਆ। ਬੂਟੇ ਬਹੁਤ ਲਾਏ ਸੀ ਪਰ ਹੋਏ ਘੱਟ ਆ। ਪਾਲਕ ਬਹੁਤ ਘੈਂਟ ਹੋਇਆ, ਪਾਲਕ ਜ਼ਬਰਦਸਤ। ਜਿੰਨਾ ਪਾਣੀ ਉਨੀ ਇਹ ਵਧੀ ਜਾਂਦਾ। ਇਹਨੂੰ ਡੇਲੀ ਪਾਣੀ ਦੀ ਲੋੜ ਹੁੰਦੀ ਹੈ ਪਾਲਕ ਨੂੰ ਗਰੋਥ ਕਰਨ ਵਾਸਤੇ। ਇਹ ਸਬਜ਼ੀ ਨੂੰ ਡੇਲੀ ਪਾਣੀ ਭਾਲਦੀ ਹੈ। ਬਾਕੀ ਅੱਜ ਪਹਿਲੀ ਵਾਰੀ ਤੋੜਿਆ ਆਪਾਂ ਇੰਨਾ ਕੁ ਪਾਲਕ ਤੋੜ ਕੇ ਲੈ ਕੇ ਜਾਂਦੇ, ਦੇਖਦੇ ਹਾਂ ਕਿਸ ਤਰ੍ਹਾਂ ਦਾ ਇਹਦਾ ਟੇਸਟ ਆਉਂਦਾ ਪੱਤਿਆਂ ਦਾ। ਕੱਲ੍ਹ ਪਰਸੋਂ ਨੂੰ ਪਾਣੀ ਪਾਇਆ ਸੀਗਾ। ਇਹਦੀ ਗਰੋਥ ਬਹੁਤ ਜ਼ਬਰਦਸਤ ਹੈ।